10 ਸਾਲ ਤੋਂ ਆਸਟ੍ਰੇਲੀਆ ਵਿੱਚ ਰਹਿੰਦੇ ਨੌਜਵਾਨ ਨੂੰ ਮੌਤ ਖਿੱਚ ਲਿਆਈ ਇੰਡੀਆ। ਕਾਰ ਵਿੱਚ ਸਵਾਰ ਹੋ ਕੇ ਜਾ ਰਿਹਾ ਸੀ, ਟਰੈਕਟਰ ਟਰਾਲੀ ਨੇ ਮਾਰੀ ਟੱਕਰ, ਕਾਰ ਹੋਈ ਬੇਕਾਬੂ ਤੇ ਆ ਗਈ ਪਿੱਛੋਂ ਆਉਂਦੇ ਟਰੱਕ ਦੀ ਚਪੇਟ ਦੇ ਵਿੱਚ। ਮੌਕੇ ਤੇ ਹੀ ਹੋਈ NRI ਨੌਜਵਾਨ ਦੀ ਮੌਤ ਤੇ ਕੁਝ ਵਕਤ ਮਗਰੋਂ ਡਰਾਈਵਰ ਨੇ ਵੀ ਤਿਆਗੇ ਸਾਹ। ਜੀ ਹਾਂ, ਇਹ ਮੰਦਭਾਗੀ ਘਟਨਾ ਕਪੂਰਥਲਾ ਦੇ ਫਗਵਾੜਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ NRI ਨੌਜਵਾਨ ਦੀ ਮੌਤ ਹੋ ਗਈ ਹੈ ਤੇ ਕੁਝ ਵਕਤ ਦੇ ਬਾਅਦ ਉਸ ਦੀ ਕਾਰ ਦਾ ਡਰਾਈਵਰ ਵੀ ਸਾਹ ਤਿਆਗ ਗਿਆ ਹੈ। ਦੱਸ ਦਈਏ ਕਿ ਇਹ ਨੌਜਵਾਨ ਪਿਛਲੇ 10 ਸਾਲ ਤੋਂ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਸੀ ਤੇ ਉਸ ਦੀ ਮਾਂ ਪਿਛਲੇ 13 ਨਵੰਬਰ ਨੂੰ ਹੀ ਉਸ ਨੂੰ ਆਸਟ੍ਰੇਲੀਆ ਤੋਂ ਵਾਪਸ ਲੈ ਕੇ ਆਈ ਸੀ ਤੇ ਹੁਣ ਉਸ ਦੇ ਨਾਲ ਇੱਕ ਸੜਕੀ ਹਾਦਸਾ ਵਾਪਰ ਗਿਆ, ਜਿਸ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ। ਇਉਂ ਕਹਿ ਲਈਏ ਕਿ ਇਹ ਨੌਜਵਾਨ ਜਿਸ ਨੂੰ ਕਿ ਮੌਤ ਹੀ ਇੰਡੀਆ ਖਿੱਚ ਕੇ ਲਿਆਈ ਹੈ, ਕਿਉਂਕਿ ਉਹ ਪਿਛਲੇ 10 ਸਾਲ ਤੋਂ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਸੀ। ਇਹ ਨੌਜਵਾਨ ਕਾਰ ਦੇ ਵਿੱਚ ਸਵਾਰ ਹੋ ਕੇ ਜਾ ਰਿਹਾ ਸੀ, ਉਸ ਦੀ ਕਾਰ ਨੂੰ ਇੱਕ ਟਰੈਕਟਰ ਟਰਾਲੀ ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ ਤੇ ਕਾਰ ਬੇਕਾਬੂ ਹੋ ਕੇ ਪਿੱਛੋਂ ਆਉਂਦੇ ਟਰੱਕ ਦੀ ਚਪੇਟ ਦੇ ਵਿੱਚ ਆ ਜਾਂਦੀ ਹੈ, ਜਿਸ ਦੇ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਡਰਾਈਵਰ ਨੇ ਵੀ ਇਲਾਜ ਤੋਂ ਕੁਝ ਵਕਤ ਬਾਅਦ ਹੀ ਸਾਹ ਤਿਆਗ ਦਿੱਤੇ ਨੇ। ਦੱਸ ਦਈਏ ਕਿ ਇਸ ਨੌਜਵਾਨ ਦੀ ਪਛਾਣ ਦਿਲਪ੍ਰੀਤ ਸਿੰਘ ਦੇ ਵਜੋਂ ਹੋਈ ਹੈ, ਜਿਹੜਾ ਕਿ ਲੁਧਿਆਣਾ ਦਾ ਨਿਵਾਸੀ ਹੈ ਤੇ ਪਿਛਲੇ 10 ਸਾਲ ਤੋਂ ਆਸਟ੍ਰੇਲੀਆ ਦੇ ਮੈਲਬੌਰਨ ਦੇ ਵਿੱਚ ਰਹਿੰਦਾ ਸੀ ਤੇ ਉੱਥੇ ਹੀ ਉਸ ਨੂੰ ਨਾਗਰਿਕਤਾ ਵੀ ਮਿਲੀ ਹੋਈ ਸੀ। ਮਿਲੀ ਜਾਣਕਾਰੀ ਦੇ ਮੁਤਾਬਕ ਇਸ ਨੌਜਵਾਨ ਦੇ ਪਿਤਾ ਦਾ ਨਾਮ ਹਰਪ੍ਰੀਤ ਸਿੰਘ ਹੈ ਤੇ ਮਾਤਾ ਦਾ ਨਾਮ ਗੁਰਿੰਦਰ ਕੌਰ ਹੈ। ਦੱਸ ਦਈਏ ਕਿ ਜਦੋਂ ਇਹ ਹਾਦਸਾ ਵਾਪਰਿਆ, ਇਹ ਨੌਜਵਾਨ ਆਪਣੀ ਗੱਡੀ ਦੇ ਵਿੱਚ ਸਵਾਰ ਸੀ, ਨਾਲ ਇਸ ਦਾ ਜਿਹੜਾ ਡਰਾਈਵਰ ਸੀ ਉਹ ਡਰਾਈਵਰੀ ਕਰ ਰਿਹਾ ਸੀ ਤੇ ਨਾਲ ਹੀ ਇਸ ਨੌਜਵਾਨ ਦੀ ਮਾਂ ਗੁਰਿੰਦਰ ਕੌਰ ਵੀ ਕਾਰ ਦੇ ਵਿੱਚ ਹੀ ਸੀ। ਦੱਸ ਦਈਏ ਕਿ ਜਿਹੜਾ ਇਹ ਨੌਜਵਾਨ ਹੈ, ਇਹ ਅੰਮ੍ਰਿਤਸਰ ਏਅਰਪੋਰਟ ਤੋਂ ਲੁਧਿਆਣਾ ਵਾਪਸ ਆ ਰਿਹਾ ਸੀ ਤੇ ਜਦੋਂ ਇਹ ਇਹਨਾਂ ਦੀ ਕਾਰ ਜਿਹੜੀ ਕਿ ਫਗਵਾੜਾ ਦੇ ਹਾਈਵੇ ਤੇ ਪਹੁੰਚੀ ਤਾਂ ਇਹ ਜਿਹੜਾ ਫਲਾਈਓਵਰ ਹੈ ਉੱਥੋਂ ਲੰਘਣ ਲੱਗੇ, ਉਸ ਵਕਤ ਗੰਨਿਆਂ ਦੇ ਨਾਲ ਲੱਦੇ ਹੋਏ ਇੱਕ ਟਰੈਕਟਰ ਟਰਾਲੀ ਦੇ ਵੱਲੋਂ ਇਹਨਾਂ ਦੀ ਕਾਰ ਨੂੰ ਟੱਕਰ ਮਾਰੀ ਜਾਂਦੀ ਹੈ, ਜਿਸ ਦੌਰਾਨ ਇਹਨਾਂ ਦੀ ਕਾਰ ਬੇਕਾਬੂ ਹੋ ਜਾਂਦੀ ਹੈ ਤੇ ਪਿੱਛੇ ਤੋਂ ਆਉਂਦੇ ਹੋਏ ਟਰੱਕ ਦੀ ਚਪੇਟ ਵਿੱਚ ਆ ਜਾਂਦੀ ਹੈ, ਜਿਸ ਦੇ ਨਾਲ ਇਹਨਾਂ ਦੀ ਕਾਰ ਬਿਲਕੁਲ ਹੀ ਦਰੜੀ ਜਾਂਦੀ ਹੈ ਤੇ ਮੌਕੇ ਤੇ ਹੀ ਇਸ ਨੌਜਵਾਨ ਦੀ ਮੌਤ ਹੋ ਜਾਂਦੀ ਹੈ ਤੇ ਕਾਰ ਦਾ ਡਰਾਈਵਰ ਬੇਹੱਦ ਜ਼ਿਆਦਾ ਜ਼ਖਮੀ ਹੋ ਜਾਂਦਾ ਹੈ। ਉਸ ਨੂੰ ਤੁਰੰਤ ਹਸਪਤਾਲ ਪਹੁੰਚਾਇਆ ਜਾਂਦਾ ਹੈ, ਜਿੱਥੇ ਇਲਾਜ ਦੇ ਦੌਰਾਨ ਉਸ ਦੀ ਵੀ ਮੌਤ ਹੋ ਗਈ ਹੈ ਤੇ ਦਿਲਪ੍ਰੀਤ ਸਿੰਘ ਦੀ ਮਾਤਾ ਗੁਰਿੰਦਰ ਕੌਰ ਵੀ ਗੰਭੀਰ ਤੌਰ ਤੇ ਜ਼ਖਮੀ ਹੋਈ ਹੈ ਤੇ ਉਸ ਦੀ ਹਾਲਤ ਵੀ ਇਸ ਵਕਤ ਬਹੁਤ ਜ਼ਿਆਦਾ ਨਾਜ਼ੁਕ ਦੱਸੀ ਜਾ ਰਹੀ ਹੈ। ਇੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਦਿਲਪ੍ਰੀਤ ਦੇ ਪਿਤਾ ਹਰਪ੍ਰੀਤ ਸਿੰਘ ਨੇ ਦੱਸਿਆ ਹੈ ਕਿ ਬੀਤੀ 13 ਨਵੰਬਰ ਨੂੰ ਉਸ ਦੀ ਪਤਨੀ, ਯਾਨੀ ਕਿ ਦਿਲਪ੍ਰੀਤ ਦੀ ਮਾਂ ਗੁਰਿੰਦਰ ਕੌਰ, ਉਸ ਨੂੰ ਆਸਟ੍ਰੇਲੀਆ ਤੋਂ ਵਾਪਸ ਲੈਣ ਲਈ ਗਈ ਸੀ ਤੇ ਉਸ ਨੂੰ ਆਪਣੇ ਨਾਲ ਵਾਪਸ ਇੰਡੀਆ ਲੈ ਕੇ ਆ ਗਈ ਹੈ। ਤੇ ਹੁਣ ਜਦੋਂ ਇਹ ਹਾਦਸਾ ਵਾਪਰ ਗਿਆ ਤਾਂ ਫਿਰ ਸਾਰੇ ਇਹ ਗੱਲ ਕਹਿ ਰਹੇ ਨੇ ਕਿ ਦਿਲਪ੍ਰੀਤ ਨੂੰ ਮੌਤ ਹੀ ਆਸਟ੍ਰੇਲੀਆ ਤੋਂ ਵਾਪਸ ਖਿੱਚ ਕੇ ਲਿਆਈ ਹੈ, ਕਿਉਂਕਿ ਉਹ ਅਜੇ ਆਉਣਾ ਨਹੀਂ ਸੀ ਚਾਹੁੰਦਾ, ਪਰੰਤੂ ਉਸਦੇ ਘਰਦਿਆਂ ਦੇ ਦਬਾਅ ਦੇ ਹੇਠ ਆ ਕੇ ਉਹ ਵਾਪਸ ਇੰਡੀਆ ਆਇਆ ਸੀ। ਤੇ ਹੁਣ ਆਪਣੇ ਅੰਮ੍ਰਿਤਸਰ ਏਅਰਪੋਰਟ ਤੇ ਕਿਸੇ ਕੰਮ ਲਈ ਗਏ ਸਨ ਤੇ ਵਾਪਸ ਜਦੋਂ ਉਹ ਲੁਧਿਆਣਾ ਆ ਰਹੇ ਸਨ ਤਾਂ ਰਸਤੇ ਦੇ ਵਿੱਚ ਉਹਨਾਂ ਦੇ ਨਾਲ ਇਹ ਭਿਆਨਕ ਹਾਦਸਾ ਵਾਪਰ ਗਿਆ, ਜਿਸ ਦੇ ਦੌਰਾਨ ਦਿਲਪ੍ਰੀਤ ਦੀ ਇਹ ਦਰਦਨਾਕ ਮੌਤ ਹੋ ਗਈ ਹੈ। ਨਾਲ ਹੀ ਨਾਲ ਜਿਹੜਾ ਡਰਾਈਵਰ ਹੈ ਉਸਨੇ ਵੀ ਸਾਹ ਤਿਆਗ ਦਿੱਤੇ ਨੇ ਤੇ ਇਹਨਾਂ ਦੋਨਾਂ ਨੌਜਵਾਨ ਜਿਹੜੇ ਕਿ ਦੁਨੀਆ ਤੋਂ ਰੁਖਸਤ ਹੋ ਗਏ ਨੇ। ਇਸ ਵਕਤ ਦਿਲਪ੍ਰੀਤ ਦੀ ਮਾਂ ਗੁਰਿੰਦਰ ਕੌਰ ਜੇਰੇ ਇਲਾਜ ਹੈ। ਇੱਥੇ ਦੱਸ ਦਈਏ ਕਿ ਦਿਲਪ੍ਰੀਤ ਦੇ ਪਿਤਾ ਹਰਪ੍ਰੀਤ ਸਿੰਘ ਦੀ ਜਿਹੜੇ ਬਿਆਨ ਨੇ, ਉਹਨਾਂ ਦੇ ਆਧਾਰ ਤੇ ਪੁਲਿਸ ਨੇ ਹੁਣ ਮਾਮਲਾ ਦਰਜ ਕਰ ਲਿਆ ਹੈ ਤੇ ਇਸ ਦੀ ਅਗਲੇਰੀ ਜਿਹੜੀ ਜਾਂਚ ਹੈ ਉਹ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ।